ਹੋਰ ਕਿੱਦਾਂ ਭਾਜੀ?
ਬਸ ਵਧੀਆ, ਤੁਸੀਂ ਸੁਣਾਓ।
ਕਿੱਧਰੋਂ ਆਏ ਜੀ?
ਬਸ ਭਾਜੀ, ਫਰੂਟ ਲੈ ਕੇ ਆਏ, ਖਾ ਲਓ।
ਨਹੀਂ ਨਹੀਂ, ਬਸ ਭਾਜੀ।
ਖਾ ਲਓ।
ਨਹੀਂ ਨਹੀਂ, ਬਸ ਖਾਓ ਤੁਸੀਂ। ਚਲੋ ਠੀਕ ਹੈ ਜੀ।
ਯਾਰ, ਇੱਕ ਇੱਕ ਖਾ ਹੀ ਲੈਣਾ, ਭੁੱਖ ਤਾਂ ਅੱਗੇ ਲੱਗੀ ਹੋਈ ਪਹਿਲੇ।
ਕੀ ਖਾਣਾ ਭਰਾਵਾ, ਇਹ ਤਾਂ ਜਦੋਂ ਵੀ ਟੱਕਰਦਾ, ਕਦੇ ਸੇਬ ਲੈ ਕੇ ਤੁਰਿਆ ਆਉਂਦਾ, ਕਦੇ ਸੰਤਰੇ ਲੈ ਕੇ। ਆਪਾਂ ਤੈਨੂੰ ਚਟਪਟਾ ਖਿਲਾਉਂਦੇ ਆਂ ਅੱਜ ਕੁਝ। ਲੈ ਚਲੀਏ।
ਅਰੇ ਲੱਗੇ ਹੋ ਖਾਣ?
ਹਾਂਜੀ ਹਾਂਜੀ, ਆਇਓ ਤੁਸੀਂ।
ਬਸ ਬਸ, ਘੱਟ ਖਾਇਆ ਕਰੋ, ਐਵੇਂ ਬਿਮਾਰ ਹੋ ਜਾਣਾ ਖਾ ਕੇ।
ਨਹੀਂ ਨਹੀਂ, ਅਸੀਂ ਨਹੀਂ ਖਾਈਦਾ।
ਢਿੱਡ ਖਰਾਬ ਹੋ ਜਾਣਾ, ਐਵੇਂ ਰੋਜ਼ ਲੱਗੇ ਹੁੰਦੇ ਜਦੋਂ ਦੇਖੋ। ਚੱਲ ਠੀਕ ਆ ਚੰਗਾ।
ਭਰਾਵਾ, ਰੋਜ਼ ਅਸੀਂ ਖਾਈਦਾ, ਕੀ ਕੁਝ ਹੁੰਦਾ, ਐਵੇਂ ਰੋਜ਼ ਆ ਕੇ ਟੋਕਦਾ ਰਹਿੰਦਾ ਆ।
ਇਹ ਕੰਮ ਹੀ ਇਹੀ ਹੈ, ਛੱਡ ਪਰੇ ਹੁਣ।
ਛੱਡ, ਤੂੰ ਖਾ। ਕੀ ਆ ਗਿਆ ਯਾਰ?
ਕਿੱਦਾਂ ਲੱਗੇ ਹੋ ਆ? ਤੁਹਾਨੂੰ ਕੱਲ੍ਹ ਵੀ ਕਿਹਾ ਸੀ ਨਾ ਖਾਇਆ ਕਰੋ, ਫੇਰ ਖਾਣ ਲੱਗ ਪੈਂਦੇ ਤੁਸੀਂ ਨਾ।
ਕਦੇ ਕਦੇ ਖਾਈ।
ਕਦੇ ਕਦੇ, ਰੋਜ਼ ਖਾਣ ਲੱਗੇ ਹੋ, ਜਿੱਦਣ ਬਿਮਾਰ ਹੋ ਗਏ ਲੱਗ ਜਾਣਾ ਪਤਾ, ਘੱਟ ਖਾਇਆ ਕਰੋ। ਨਾ ਨਾ, ਖਾਇਆ ਨਾ ਕਰੋ, ਢਿੱਡ ਦੁਖਣ ਲੱਗ ਪੈਣੇ ਆ। ਚੱਲ ਚੰਗਾ।
ਆ ਭਾਜੀ ਯਾਰ, ਤੇਰਾ ਵੈਰੀ ਬਣਿਆ, ਆਪਾਂ ਜਿੱਥੇ ਵੀ ਖਾਣ ਜਾਂਦੇ ਉੱਥੇ ਹੀ ਆ ਜਾਂਦਾ ਮਗਰੇ।
ਉਹ ਚੱਲ ਤੂੰ ਛੱਡ ਇਹਨੂੰ, ਤੂੰ ਖਾ। ਚੱਲ ਤੂੰ ਖਾ ਆਰਾਮ ਨਾਲ।
ਸਤਿ ਸ੍ਰੀ ਅਕਾਲ ਭਾਜੀ।
ਸਤਿ ਸ੍ਰੀ ਅਕਾਲ, ਕੀ ਹਾਲ ਆ?
ਵਧੀਆ, ਤੁਸੀਂ ਸੁਣਾਓ?
ਬਸ ਠੀਕ ਆ। ਮੈਨੂੰ ਪਤਾ ਲੱਗਾ ਸਿਹਤ ਖਰਾਬ ਹੋ ਗਈ, ਕੀ ਗੱਲ ਹੋ ਗਿਆ?
ਹਾਂਜੀ ਹਾਂਜੀ, ਇਹ ਭਾਜੀ ਬਾਹਰਲੀਆਂ ਫਾਸਟ ਫੂਡ ਖਾ ਖਾ ਕੇ, ਤਲੀਆਂ ਚੀਜ਼ਾਂ, ਢਿੱਡ ਦੇ ਵਿੱਚ ਇਨਫੈਕਸ਼ਨ ਹੋ ਗਈ ਇਹਦੇ।
ਮੈਂ ਤਾਂ ਤੁਹਾਨੂੰ ਪਹਿਲਾਂ ਕਹਿੰਦਾ ਇਹ ਬਾਹਰਲੀਆਂ ਚੀਜ਼ਾਂ ਨਾ ਖਾਇਆ ਕਰੋ, ਘੱਟ ਖਾਇਆ ਕਰੋ। ਦੇਖ ਲਓ, ਫੇਰ ਹੁਣ ਵੀ ਪੈਸੇ ਲੱਗਦੇ ਉੱਤੋਂ ਸਮਾਂ ਕੇ, ਉੱਤੋਂ ਸਿਹਤ ਖਰਾਬ ਹੁੰਦੀ ਆ।
ਹਾਂਜੀ ਹਾਂਜੀ।
ਚੱਲ ਕੋਈ ਗੱਲ ਨਹੀਂ, ਆ ਜਾਣਾ ਆਰਾਮ। ਫਰੂਟ ਖਾਇਆ, ਠੀਕ ਆ? ਠੀਕ ਆ।
ਅੱਛਾ ਜੀ। ਭਾਜੀ ਆਪਾਂ ਨੂੰ ਸਹੀ ਸਮਝਾਉਂਦਾ ਸੀਗਾ ਉਦੋਂ ਜਦੋਂ ਆਪਾਂ ਖਾਂਦੇ ਪਏ ਸੀਗੇ, ਆਪਾਂ ਭਾਜੀ ਨੂੰ ਗਲਤ ਸਮਝਦੇ ਸੀਗੇ।
ਆਹੋ, ਜੇ ਭਾਈ ਦੀ ਆਪਾਂ ਗੱਲ ਮੰਨੀ ਹੁੰਦੀ, ਅੱਜ ਆਹ ਦਿਨ ਨਹੀਂ ਦੇਖਣਾ ਪੈਣਾ ਸੀ। ਘਰਦਿਆਂ ਤੋਂ ਵੀ ਗਾਲਾਂ ਪੈਂਦੀਆਂ, ਘਰਦਿਆਂ ਦੇ ਪੈਸੇ ਵੀ ਖਰਾਬ ਹੁੰਦੇ ਆ ਤੇ ਸਿਹਤ ਵੀ ਖਰਾਬ ਆ। ਹੁਣ ਕਿੰਨੇ ਦਿਨ ਹਸਪੀਟਲ ਪੈਣਾ ਪੈਣਾ ਹੈ। ਇਹਦੇ ਨਾਲ ਬਾਹਰਲਾ ਖਾਣ ਨਾਲੋਂ ਫਲ ਫਰੂਟ ਖਾਣੇ ਸਹੀ ਆ। ਭਾਈ ਦੀ ਗੱਲ ਮੰਨੀ ਹੁੰਦੀ ਨਾ, ਸਹੀ ਰਹਿਣਾ ਸੀ ਆਪਾਂ।
ਹੋਰ ਕੀ।